ਮੈਂ ਇੱਥੋਂ ਸਟਾਰਟ ਕਰ ਰਿਹਾ ਵਲੌਗ ਕਿਉਂਕਿ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਹਨੇਰੀ ਤੇ ਕੱਲ੍ਹ ਨੂੰ ਅਸੀਂ ਜਾਣਾ ਸੀਗਾ ਮੱਥਾ ਟੇਕਣ। ਕੱਲ੍ਹ ਨੂੰ ਆਪਾਂ ਨੇ ਰੋਟ ਦਾ ਵਲੌਗ ਪਾਉਣਾ ਸੀਗਾ। ਆ ਗਿਆ, ਆ ਗਿਆ। ਬਹੁਤ ਜ਼ਿਆਦਾ ਹਨੇਰੀ ਆ। ਮੰਮੀ ਲੈ। ਜ਼ਿਆਦਾ ਹਨੇਰੀ ਆ, ਸਾਰਾ ਕੁਛ ਉੜ ਉੜ ਜਾਂਦਾ। ਉਹ ਲੋਕੀ ਬਹੁਤ ਜ਼ਿਆਦਾ ਮੀਂਹ ਤੇਜ਼, ਆਪਾਂ ਜਾਵਾਂਗੇ। ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਉੱਥੇ। ਮੈਨੂੰ ਲੱਗਦਾ ਟਰਾਂਸਫਾਰਮ ਫਟ ਗਿਆ। ਹਾਂ, ਮੈਨੂੰ ਹੁਣ ਟਟੀਰੀ ਦੇ ਬੱਚਿਆਂ ਦੀ ਚਿੰਤਾ, ਉਹ 'ਚੋਂ ਤਿੰਨ ਤਾਂ ਖੋ ਗਏ ਸੀਗੇ। ਬਹੁਤ ਲੱਭਣ ਦੀ ਕੋਸ਼ਿਸ਼ ਕੀਤੀ, ਮਿਲੇ ਨਹੀਂ। ਪਿਛਲੀ ਵਾਰ ਹਨੇਰੀ ਆਈ ਸੀ ਤੇ ਇੱਕ ਰਹਿ ਗਿਆ, ਹੁਣ ਉਹਦੀ ਬਹੁਤ ਚਿੰਤਾ ਹੈ। ਬਿਜਲੀ ਬਹੁਤ ਤੇਜ਼ ਲਿਸ਼ਕ ਰਹੀ ਹੈ। ਕੱਲ੍ਹ ਨੂੰ ਪਤਾ ਨਹੀਂ ਜਾਊ, ਪਤਾ ਨਹੀਂ। ਗੰਦੂ ਜੀ ਵਿਚਾਰੇ ਪਏ ਆ, ਸਾਹਿਬਜੋਤ ਪਿਆ ਵਿਚਾਰਾ। ਇਹ ਹੁਣ ਤਾਂ ਹੱਸਦਾ ਵੀ ਨਹੀਂ ਹੈਗਾ, ਇਹਨੂੰ ਪਤਾ ਨਹੀਂ ਕੀ ਨਜ਼ਰ ਲੱਗ ਗਈ।
ਸੂਰਜ ਚੜ੍ਹਿਆ, ਸੁਬਹ ਹੋਈ, ਸਾਫ਼ ਮੌਸਮ, ਪੰਛੀਆਂ ਦੀ ਆਵਾਜ਼ਾਂ ਤੇ ਟਟੀਰੀ ਤਾਂ ਹੁਣ ਡਰਦੀ ਹਜੇ ਆਈ ਨਹੀਂ, ਕਿਉਂਕਿ ਲਾਈਟ ਨਹੀਂ ਸੀਗੀ ਰਾਤ ਦੀ, ਫਿਰ ਬਾਹਰੇ ਪਈ। ਚਲੋ ਫਿਰ ਤਿਆਰੀ ਕਰਦੇ ਹਾਂ ਆਪਾਂ ਜਾਣ ਦੀ। ਹਨੇਰੀ ਕੱਲ੍ਹ ਇੰਨੀ ਆਈ, ਦਰਖਤ ਗੇਰਤਾ, ਉਹ ਵੀ ਜੜ੍ਹੋਂ ਹੀ ਪੱਟਤਾ, ਇੰਨੀ ਹਨੇਰੀ। ਆਹ ਘੋਕੜੋ ਜੀ, ਆਹ ਕੀ ਕਹਿੰਦੇ ਇਹਨੂੰ, ਟਟੀਰੀ, ਇਹਨੇ ਆਪਣੇ ਬੱਚਿਆਂ ਦੀ ਰੱਖਿਆ ਹੀ ਨਹੀਂ ਕੀਤੀ, ਇੱਕੋ ਹੀ ਬਚਿਆ, ਹੁਣ ਲੁਕੋਈ ਬੈਠੀ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Jash ਤੇ ਅੱਜ ਰੋਟ ਵਾਲਾ ਦਿਨ ਆ, ਆਪਾਂ ਰੋਟ ਲਵਾਵਾਂਗੇ। ਵਿਆਹ ਤੋਂ ਬਾਅਦ ਨਾ ਕਈ ਆਪਣੇ ਇਲਾਕਿਆਂ ਦੇ ਰਿਵਾਜ ਹੁੰਦੇ ਆ, ਹੈ ਨਾ, ਜਿਵੇਂ ਰੀਤੀ ਰਿਵਾਜ ਹੁੰਦੇ ਆ, ਮੇਲੇ ਹੁੰਦੇ ਆ, ਮੇਲੇ ਚੱਲਦੇ ਆ, ਤੇ ਉਸੇ ਹਿਸਾਬ ਨਾਲ ਜਿਵੇਂ ਹੁਣ ਜੂਨ ਜੁਲਾਈ ਦੇ ਦਿਨ ਚੱਲਦੇ ਆ, ਹੈ ਨਾ। ਕਿਹੜਾ ਹੁੰਦਾ ਜੂਨ ਜੁਲਾਈ 'ਚ?
ਜੇਠ।
ਹਾਂ, ਜਿਵੇਂ ਜੇਠ ਦਾ ਮਹੀਨਾ ਚੱਲਦਾ ਤੇ ਇਹਦੇ ਵਿੱਚ ਰੋਟ ਲਗਾਉਂਦੇ ਹੁੰਦੇ ਆ, ਜਿਵੇਂ ਵਿਆਹ ਹੋ ਗਿਆ ਜਾਂ ਕੋਈ ਮੁੰਡਾ ਹੋ ਗਿਆ ਉਹਦਾ ਰੋਟ। ਤੇ ਮੇਰਾ ਵਲੌਗ ਇਹ ਰਿਲੇਟਡ ਨਹੀਂ ਹੁੰਦਾ ਵੀ ਕੋਈ ਧਾਰਮਿਕ ਜਾਂ ਕੋਈ ਧਰਮ ਦੇ ਰਿਲੇਟਡ। ਮੇਰਾ ਵਲੌਗ ਹੁੰਦਾ ਇੱਕ ਜਿਵੇਂ ਮੇਲੇ ਹੋ ਗਏ ਪੰਜਾਬ ਦੇ, ਹੈ ਨਾ, ਜੋ ਕਲਚਰ ਆ ਪੰਜਾਬ ਦਾ, ਉਹਦੇ ਰਿਲੇਟਡ ਹੁੰਦਾ ਹੈ ਵਲੌਗ। ਸੋ ਆਪਾਂ ਸਿਰਫ ਜੋ ਆਪਣੇ ਰੀਤੀ ਰਿਵਾਜ ਆ ਉਹਨੂੰ ਫੋਲੋ ਕਰਦੇ ਹਾਂ, ਉਹਨੂੰ ਨਿਭਾਉਂਦੇ ਹਾਂ ਤੇ ਕੋਸ਼ਿਸ਼ ਕਰਦੇ ਹਾਂ ਵੀ ਜੋ ਹੋਵੇ ਸਹੀ ਹੋਵੇ। ਤੇ ਹੁਣ ਮੈਂ ਸਿੱਧਾ ਉੱਥੇ ਹੀ ਮਿਲਦਾ ਤੁਹਾਨੂੰ ਆਪਣੀ ਲੋਕੇਸ਼ਨ 'ਤੇ, ਜਿੱਥੇ ਆਪਾਂ ਨੇ ਰੋਟ ਲਗਾਉਣਾ ਹੈ, ਉੱਥੇ ਚੱਲਦੇ ਹਾਂ। ਰੋਟ ਵਾਸਤੇ ਚਾਹੀਦਾ ਹੁੰਦਾ ਗੁੜ, ਤੇ ਜਿਹੜਾ ਅਸੀਂ ਆਹ ਲੈ ਲਿਆ, ਤਕਰੀਬਨ 10 ਕੁ ਕਿੱਲੋ ਕਿਹਾ ਸੀ। ਤੇ ਥੋੜ੍ਹਾ ਘਿਓ, ਗੁੜ ਹੁੰਦਾ, ਘਿਓ ਹੁੰਦਾ, ਤੇ ਆਹ ਹੈਗੀ ਆਪਣੀ ਸੌਂਫ, ਸੌਂਫ ਲੈ ਲਈ। ਤੇ ਬਸ ਇਹ ਆਟਾ ਉੱਥੋਂ ਹੀ ਚੱਕਾਂਗੇ, ਥੋੜ੍ਹਾ ਤੇਲ ਲੈ ਲਿਆ। ਬਸ ਇਹਨਾਂ ਚੀਜ਼ਾਂ ਦੀ ਲੋੜ ਪੈਂਦੀ ਹੈ ਰੋਟ ਵਾਸਤੇ।
ਚੋਰੀ ਕਰਤੀ ਲੜਕੀ ਪਕੜੀ ਗਈ। ਇੱਧਰ ਵੀ ਲਾਇਆ ਹੁੰਦਾ। ਇੱਥੇ ਪਿਛਲੀ ਵਾਰ ਇੱਥੇ ਹੀ ਲੱਗਿਆ ਸੀ ਰੋਟ, ਹੁਣ ਵੀ ਮੈਨੂੰ ਲੱਗਦਾ ਲੱਗਿਆ ਹੋਊਗਾ ਤਾਜ਼ਾ। ਉੱਧਰ ਨਾ ਅਸੀਂ ਉੱਧਰਲੀ ਸਾਈਡ ਉਹ ਉੱਥੇ ਤੱਕ ਦੁਕਾਨਾਂ ਲੱਗਦੀਆਂ ਹੁੰਦੀਆਂ, ਉਹ ਉੱਥੇ ਤੱਕ। ਉਹ ਉੱਥੇ ਦੁੱਧ ਚੜ੍ਹਾ ਕੇ ਆਉਂਦੇ ਹੁੰਦੇ ਸੀਗੇ ਉਹ, ਅਤੇ ਬਿਰਮੀ ਹੁੰਦੀ ਸੀਗੀ ਉੱਥੇ। ਹੋਰ ਵੀ ਆੜੀਓ, ਕੀ ਹਾਲ ਆ? ਇੱਥੇ ਬਣ ਰਿਹਾ ਮੈਨੂੰ ਲੱਗਦਾ ਕੁਛ। ਇੱਥੇ ਦੇ ਸੇਵਾਦਾਰ ਨੇ। ਪਿੰਡ 'ਚ ਜਿਹੜਾ ਕਲਚਰ ਹੁੰਦਾ ਹੈ ਨਾ, ਤੇ ਵਧੀਆ ਲੱਗਦਾ। ਉਹ ਦੇਖ, ਆਹ ਚੀਜ਼ ਬਹੁਤ ਸੋਹਣੀ ਲੱਗਦੀ ਹੈ, ਦਰਖਤ ਦੇ ਥੱਲੇ ਛਾਵਾਂ ਬੈਠੋ ਗਰਮੀਆਂ 'ਚ।
ਬਾਬਾ ਜੀ ਦੀ ਚਾਬੀ।
ਖਵਾਜਾ ਪੀਰ ਜੀ। ਇੱਕ ਪੌੜੀ ਹੋਰ ਉੱਤੇ ਹੋ ਜਾਓ।
ਆਜੋ, ਆਪਾਂ ਰਲ ਮਿਲ ਕੇ ਬਣਾਉਂਦੇ ਹਾਂ।
ਸਰਫ ਮੰਗਾ ਲੈਣਾ, ਕਿਤੋਂ ਮੰਗਾਵਾਂ? ਸ਼ੈਲੀ ਤੋਂ। ਆ ਵੀ ਬੋਲਦਾ, ਇਹ ਸੁਣਾਊਗਾ ਕਥਾ।
ਨਹੀਂ ਸੁਣਾਉਂਗੀ।
ਆ ਬੀਬੀ ਜੀ ਨੇ ਜਿਨ੍ਹਾਂ ਨੇ ਰੋਟ ਤਿਆਰ ਕਰਨਾ ਹੈ, ਉਹ ਉੱਧਰ ਕਰਨਗੇ ਪਹਿਲਾਂ ਵਾਲੀ ਲੋਕੇਸ਼ਨ ਤੇ ਮੇਬੀ।
ਆਪਾਂ ਮੱਥਾ ਨਹੀਂ ਟੇਕਣਾ।
ਮੱਥਾ। ਸਾਰੇ ਗੁਰੂਆਂ ਦੇ ਭਗਤ ਹੁੰਦੇ ਆ, ਮੇਰਾ ਭਗਤ ਆ। ਮੈਂ ਕਿਹਾ ਸਾਰੇ ਗੁਰੂਆਂ ਦੇ ਭਗਤ ਹੁੰਦੇ ਆ, ਮੇਰਾ ਭਗਤ ਆ।
ਰੋਟ ਲਾਉਣ ਤੋਂ ਸਭ ਤੋਂ ਪਹਿਲਾਂ ਆਪਾਂ ਜਿੱਥੇ ਰੋਟ ਲਾਉਣਾ ਉਹ ਜਗ੍ਹਾ ਸੁੱਚੀ ਕਰਨੀ ਹੁੰਦੀ ਆ, ਥੋੜ੍ਹੀ ਜਿਹੀ ਗੋਹਾ ਮਿੱਟੀ ਫੇਰ ਕੇ।
ਆ ਬਾਬੇ ਦਾ ਲੈ ਕੇ ਨਾ ਗੋਹਾ ਮਾੜਾ ਮਾੜਾ ਗੋਹਾ ਹੀ ਫੇਰ ਦੋ।
ਪਤਲਾ ਕਰਕੇ ਫੇਰ ਲੈਂਦੇ ਆ ਨਾ ਮੰਮਾ, ਫੇਰ ਨਹੀਂ ਉਖੜੂਗਾ।
ਉੱਕਣੇ ਫੇਰ ਦੇ ਭੈਣ ਮੇਰੀਏ।
ਇੱਥੇ ਕੰਮ ਇੰਨਾ ਏ, ਇਹ ਦੋਹੇ ਜਾਣੇ ਗੇੜੇ ਲਾਉਂਦੇ ਫਿਰਦੇ ਆ।
ਗੁਰੀ ਨੂੰ ਫੋਨ ਕਰ ਲੈਂਦੇ ਆ।
ਹਨਾ ਮੰਮਾ, ਗੇਂਦੇ ਦੇ ਫੁੱਲ ਲੱਗੇ ਹੋਏ।
ਗੁਰੀ ਉਹਨਾਂ ਨੂੰ ਤੇ ਨਾ ਹੋਇਆ।
ਆਹ ਇਹ ਵਧੀਆ ਰੇਤਲੀ ਜਿਹੀ ਮਿੱਟੀ।
ਨਾ ਹੀ ਮਿਲਦਾ ਤਾਂ ਆਪਣੇ ਵੀ ਆ, ਤਾਂ ਆਪਣਾ ਵੀ ਲੱਗ ਗਿਆ ਨਾ ਅੱਜ, ਤਾਂ ਹੀ ਦੁਕਾਨ ਬੰਦ
ਲਓ ਭਾਈ।
ਹੋਰ ਨਿਆਣੇ ਠੀਕ? ਹਾਂਜੀ ਹਾਂਜੀ, ਸਭ ਠੀਕ ਹੈ। ਉਹ ਫੜ ਲੈ ਕੁੜੇ ਉੱਥੇ ਤੇ ਦੂਜੀ ਬਹੂ। ਸਭ ਠੀਕ ਨੇ ਜੀ, ਤੂੰ ਸੁਣਾਓ।
ਲਾ ਲਈ ਵੀ ਮਿੱਟੀ।
ਰੋਟ ਨੂੰ ਆਇਓ। ਮੋਟਾ ਮੋਟਾ ਜਿਹਾ ਲਿਪ ਦੋ। ਹਾਂ, ਮੋਟਾ ਮੋਟਾ ਲਿਪੋ। ਦੂਜੇ ਨੂੰ ਵੀ ਲਿਆਇਓ ਚੰਗਾ। ਕੋਈ ਨਾ, ਕੋਈ ਨਾ।
ਥੋੜੀ ਜਿਹੀ ਬਣਾਉਣੀ।
ਆ ਲਓ ਜੀ।
ਆ ਬੀਬੀ ਨੂੰ ਜਾਣਦੇ ਹੋ ਤੁਸੀਂ? ਮੂੰਹ ਦਿਖਾ, ਮੂੰਹ ਦਿਖਾ ਬੀਬੀ ਦਾ।
ਲੈ ਟਾਂਗੀ ਕਰ ਸੋਕਾ।
ਬੀਬੀ, ਹੈਲੋ ਕਰਦੇ। ਪਿਛਲੀ ਵਾਰ ਵੀ ਆਏ ਸੀ ਤੁਸੀਂ ਇਹੀ ਬਲੌਗ 'ਚ।
ਹਾਂ ਹਾਂ।
ਹਨਾ, ਜਦ ਮੈਂ ਪੁੱਛਿਆ ਸੀ।
ਜਾਂ ਕਹਿੰਦੇ ਬਹੁਤ ਵਧੀਆ ਬਣਿਆ ਹੈ।
ਹੈਗੀ ਆ, 33 ਮਿੰਟ ਦੀ ਆ। ਉਹਦਾ ਵਿੱਚ ਫੋਨ ਆਉਂਦਾ ਸੀਗਾ।
ਥੋੜਾ ਬੜਾ ਕਰ ਲੈਂਦੀ ਕਿ ਛੋਟਾ।
ਬੀਬੀ ਕਹਿੰਦੀ ਬੁੜੀਆਂ ਅਸੀਂ ਕਾਇਮ। ਮੈਂ ਕਿਹਾ ਬੀਬੀ ਲਿਆਓ ਮੈਚ ਕੰਮ। ਬੀਬੀ ਕਹਿੰਦੀ ਬੁੜੀਆਂ ਅਸੀਂ ਕਾਇਮ।
ਆ ਬੀਬੀ ਬਹੁਤ ਕਾਇਮ ਆ ਸੱਚੀ। ਇੰਨਾ ਭਾਰਾ ਕਿਵੇਂ ਚਕਾ ਲਿਆ? ਵਿੱਚ ਗੁੜ ਪਾਇਆ ਹੋਇਆ ਸੀ। ਬੀਬੀ ਥੱਲੇ ਚੱਕ ਕੇ ਲੈ ਕੇ ਆਏ।
ਭਾਂਡਾ ਚਾਹ ਬਣਾਉਣੀ ਹੈ ਜਦੋਂ ਆਹ।
ਆਹ ਦੇ ਉਹੀ ਪ੍ਰੀ ਹੀਟ ਵਾਲਾ। ਬਹੁਤ ਸੇਕ ਆ, ਉਰੇ ਤੱਕ ਆਉਂਦਾ ਸੇਕ।
ਮੈਂ ਹਵਾ ਲੱਗਦੀ ਹੈ।
ਆ ਲੈ, ਉਹ ਦੁੱਧ ਤਾਂ ਲਿਆਂਦਾ, ਦੁੱਧ ਲਿਆਂਦਾ। ਇੱਥੇ ਪਿਛਲੀ ਵਾਰ ਉਹ ਕਊਏ ਦਾ ਨਾ ਕੀ ਹੈ, ਕਾਂ ਦਾ ਬੱਚਾ, ਪਤਾ ਕੀ ਹੈ, ਕਾਹਦਾ ਸੀਗਾ, ਮੈਂ ਤਾਂ ਆਪ ਭੁੱਲ ਗਿਆ। ਚੱਲ ਮੈਂ ਲਿੰਕ ਪਾ ਦੂੰਗਾ ਡਿਸਕ੍ਰਿਪਸ਼ਨ 'ਚ। ਮੈਂ ਵੀ ਪੀਣਾ।
ਪਹਿਲਾਂ ਮੰਮੀ ਨੂੰ ਦੇ ਕੇ ਆਓ। ਮੰਮਾ ਲਓ। ਮੈਂਗੋ। ਮਾੜਾ ਚਾਚੀ ਜੀ ਖੋਲ ਕੇ ਦੇਖ ਲਓ ਵੀ ਆਟਾ ਛਾਨਣ ਵਾਲਾ ਤਾਂ ਨਹੀਂ।
ਛਾਨਣ ਵਾਲਾ ਹੀ ਹੋਊਗਾ।
ਉਹ ਦੂਰੋਂ ਐਨ ਸੇਕ ਦਿਖਦਾ।
ਦੂਈ ਪਰਾਤ ਲਿਆਈਏ ਹਨਾ।
ਕਾਂ ਪਿਆਸਾ ਕੌਆ।
ਅੱਛਾ।
ਇੱਕ ਤਾਂ ਸਮਾਨ ਅਵੇਲੇਬਲ ਨਹੀਂ ਹੁੰਦਾ ਕਈ ਵਾਰ, ਇਕੱਠਾ ਕਰਨਾ ਬਹੁਤ ਔਖਾ। ਮੇਰੇ 20 ਗੇੜੇ ਵੱਜ ਗਏ।
ਬੀਬੀ ਇੱਕ ਇੱਕ ਚੀਜ਼ ਨੂੰ ਕਹੀ ਜਾਂਦੀ ਆ, ਆਹ ਲਿਆ ਦਿਓ, ਫਿਰ ਭੁੱਲ ਜਾਂਦੀ ਆ ਕੀ ਲਿਆਉਣਾ, ਫਿਰ ਕਹਿ ਦਿੰਦੀ ਆ ਆਹ ਲਿਆ ਦਿਓ। ਬੜਾ ਔਖਾ ਲੱਗਦਾ ਮਿਸਤਰੀਆਂ ਵਾਲਾ ਕੰਮ ਆ ਤੇ ਹਲਵਾਈਆਂ ਵਾਲਾ। ਕੀ ਹੋ ਗਿਆ? ਆਹ ਗੁੜ ਸੀਗਾ, ਉਹ ਕਹਿੰਦੀ ਵੀ ਟਾਈਮ ਘੱਟ ਆ, ਇਹਨੂੰ ਰਝਾਏ ਦਿਓ ਗੁੜ ਨੂੰ ਪਾਣੀ 'ਚ, ਨਹੀਂ ਤਾਂ ਸ਼ੱਕਰ ਚਾਹੀਦੀ ਹੈ।
ਇਹਨੂੰ ਟਾਈਮ ਲੱਗੂਗਾ ਨਾ, ਸ਼ੱਕਰ ਤਾਂ ਛੇਤੀ ਭਿੱਜ ਜਾਂਦੀ।
ਹਾਂ, ਕਿ ਫਿਰ ਸ਼ੱਕਰ ਦਾ ਉਹ ਚੀਜ਼ ਨਹੀਂ ਨਾ ਬਣਦੀ, ਗੁੜ 'ਚ ਮਿੱਠਾ ਵੱਧ ਹੁੰਦਾ।
ਜੇ ਭਿਉਂਦੇ ਇਹਨੂੰ ਇੰਨਾ ਟਾਈਮ ਲੱਗ ਜਾਣਾ ਤੇ ਹਨਾ।
ਬਹੁਤ ਟਾਈਮ ਲੱਗ ਜਾਣਾ ਸੀ, ਇਹਦੇ ਨਾਲ ਵਧੀਆ ਨਿਕਲ ਗਿਆ। ਚੱਲ, ਇਹ ਹਲਵਾਈਆਂ ਨਾਲੋਂ ਘੱਟ ਨਹੀਂ ਹੈਗੀ। ਕਹਿੰਦੀ ਚਖਾ ਕੇ ਲਿਆ ਵੀ ਆਟਾ ਵੱਧ ਆ, ਵੀ ਉਹਨਾਂ ਸੈਪਰੇਟ ਕਰਾ ਕੇ ਲਿਆਉਣਾ।
ਇਹਦਾ ਮਾੜਾ ਮੋਟਾ ਹੈਗਾ ਵੀ ਉਹ ਕਰਦੇ ਤਾਂ ਹੀ ਤੈਨੂੰ ਪੈਂਦਾ। ਸੈਲੀ।
ਲਓ ਭਾਈ।
ਆਹੋ, ਆਹ ਗਲਾਸ ਵਧੀਆ ਨੇ ਚਾਹ ਨੂੰ।
ਆ ਬਾਪੇ ਦੇ ਵਿੱਚੋਂ ਨਿਕਲਿਆ। ਹਾਏ ਹਾਏ, ਵੀ ਦੱਸ ਉਹਨੂੰ ਸੇਕ ਲੱਗਿਆ ਜਦ ਉੱਠਿਆ ਉਹ ਵੀ।
ਕਿੰਨੀ ਸੋਹਣੀ ਕੜਾਹੀ ਹੈ, ਉਹ ਕਾਲੀ ਪਈ ਹੈ।
ਚੱਲ ਪਈ।
ਚੁੱਲ੍ਹੇ ਤੇ ਬਣਾਉਂਦੇ ਆ ਨਾ।
ਬੁਗਲ ਬੁਗਲ ਕਰਕੇ ਇੱਥੇ ਚੀਜ਼ ਤੋਂ ਨਰੇਜੀ ਹੋ ਗਿਆ।
ਉਹ ਤਾਂ ਰਹਿੰਦਾ ਹੀ ਇੱਥੇ ਆ ਬੇਬੇ।
ਹੈ ਛੋਟਾ ਜਿਹਾ ਹੁੰਦਾ ਤਾਂ ਬਾਹਲਾ ਬੜਾ ਬਣੀ।
ਉਹ ਤਾਂ ਰਹਿੰਦਾ ਹੀ ਇੱਥੇ ਹੀ ਆ। ਪੀਰ ਦੀ ਫੌਜ ਆ ਭਾਈ, ਪਹਿਰੇਦਾਰ ਨੇ ਪੀਰ ਸਾਹਿਬ ਦੇ।
ਮੰਮੀ ਬਲੌਗ 'ਚ ਦੇਖੂਗੀ ਹੁਣ ਮੇਰਾ ਸੂਟ ਕਿਹੋ ਜਿਹਾ ਲੱਗਦਾ ਪਾਇਆ।
ਜਾਣੀ ਕਿ ਰਸਮ ਜੀ ਇੱਕੋ ਹੀ ਆ ਵੀ ਹਨਾ।
ਹਾਂ। ਬਾਏ ਕਰ ਦੇ।
ਹਜੇ ਨਹੀਂ ਬਾਏ ਕਰਨੀ ਹੈਗੀ, ਹਜੇ ਬਲੌਗ ਖਤਮ ਨਹੀਂ ਹੋਇਆ, ਐਂਡ 'ਚ ਕਰੀ।
ਹਲੇ ਹੈਲੋ ਕਰਦੀ
ਆ ਲਿਆਉਂਦੀ ਆ ਕੁੱਟੀ ਜੱਗ, ਜੱਗ ਮੰਗਾਇਆ ਮੈਂ।
ਲਿਆਉਂਦੀ ਆ ਜੀ ਕੁੜੀ।
ਤੇ ਇੱਥੇ ਪਾ ਦੇ ਬਸ ਵਿਚਾਲੇ, ਆਪਾਂ ਐ ਰਲਾ ਦੇ, ਐਂ ਕਰਕੇ ਰਲਾ।
ਆਪੇ ਲੱਗ ਜਾਣਾ। ਸਾਰੀ ਪਾਉਣੀ ਹੈ ਜੀ? ਸਾਰੀ ਪਾਉਣੀ।
ਹਾਂ, ਸਾਰੀ ਉਹ ਪਾ ਦੇ, ਆਪਾਂ ਐਂ ਕਰਕੇ ਰਲਾ ਦੇ।
ਆ ਸ਼ੱਕਰ ਪੁੱਤ ਲਿਫਾਫੇ 'ਚ ਪਾ ਦੇ। ਅੱਛਾ, ਵੀਡੀਓ ਬਣਾ ਰਹੀ ਹੈ? ਬਣਾ ਲਓ।
ਜਾਓ ਜੀ ਤੁਹਾਨੂੰ ਚੱਕ।
ਹਾਂਜੀ।
ਗਰਮ ਹੈ ਜੀ।
ਫਰਕ ਨਾ ਹੋ ਗਿਆ, ਫਰਕ ਪੈ ਗਿਆ ਹਵਾ ਨਾਲ।
ਆ ਤੇਰੀ ਲਾਸ਼ ਆਈ ਆ।
ਆ ਜਾ ਆਪਾਂ ਇਹਨਾਂ
ਉਹ
ਟਾਈਮ ਤਾਂ ਨਹੀਂ ਲੱਗਿਆ ਕੋਈ ਮੇਰੀ ਬਾਤ ਤੋਂ ਦਮੀ ਹੋਈ ਉਹ ਆਪਦੀ।
ਦੇਖੀ ਬੇਬੇ।
ਆ ਬੜੇ ਜੀ ਇਹ ਬਾਟਾ
ਸਾਜ। ਬੀਬੀ, ਆਪਣੀ ਫਿਟਨੈਸ ਦਾ ਰਾਜ ਦੱਸੋ। ਇੰਨੀਆਂ ਭਾਰੀਆਂ ਭਾਰੀਆਂ ਕਹੀਆਂ ਕਿਵੇਂ ਚੱਕ ਲੀਆਂ ਤੁਸੀਂ?
ਕੀ?
ਭਾਰੀਆਂ ਭਾਰੀਆਂ ਕਹੀਆਂ ਉੱਥੋਂ ਲੈ ਕੇ ਆਏ ਆ, ਉਹ ਉੱਥੋਂ ਇੰਨੀ ਧੁੱਪਾਂ 'ਚ।
ਚੱਕ ਲਿਆ।
ਹੈਂ, ਆਟਾ ਪਾ ਲਿਆ, ਗੁੜ ਪਾ ਲਿਆ, ਸੌਂਫ ਪਾ ਲਈ। ਮਿੱਠਾ ਬ੍ਰੈਡ ਨਹੀਂ ਹੁੰਦਾ ਜਿਹੜਾ, ਉਹੋ ਜਿਹਾ ਟੇਸਟ ਹੁੰਦਾ ਉਹਦਾ।
ਪਾਤਾ ਨਾਰੀਅਲ, ਨਾਰੀਅਲ ਪਾਤਾ ਕੱਟ ਕੇ।
ਨਾਰੀਅਲ। ਇਹਦੀ ਮੌਜ ਆ, ਇਹਦੀ ਮੌਜ ਆ ਗੰਦੂ ਦੀ।
ਗੰਦੂ ਦੀ।
ਗੰਦੂ ਦੀਆਂ ਆਪਣੀਆਂ ਮੌਜਾਂ ਨੇ। ਮੰਮੀ ਕਿੱਥੇ ਆ?
ਆਹ ਜਾ
ਉਹ ਦੇ ਕਿਵੇਂ ਖੁਰਕਣ ਲੱਗਿਆ ਹੋਇਆ।
ਰੋਟੀ ਪਕਾਉਣਾ ਚਾਹ ਬਣਾ ਪਾਈ ਕਿਲੋ ਪਾਣੀ।
ਅੱਛਾ, ਉਹ ਗਰਮ ਹੋਣ ਕਰਕੇ ਨਾ ਤੇ ਉਹ 'ਚ ਬਰਫ਼ ਪਾਈ ਤਾਂ ਜੋ ਆਟਾ ਨਾ ਖਰਾਬ ਹੋ ਸਕੇ।
ਆਹ ਸੁੱਕਾ ਕਰ ਲਾ ਜਰਾ।
ਆ ਮਾੜੀ ਜਿਹੀ ਹੋਰ ਭੰਨ ਕੇ ਮੈਨੂੰ।
ਬੀਬੀ ਆਲ ਰਾਊਂਡਰ ਆ।
ਬਸ ਬਾਹਲਾ ਨੀ ਪਾਉਣਾ ਹੈਗਾ ਹਨਾ।
ਉੱਥੇ ਹੋਰ ਜੀ ਨੇ।
ਇਹ ਤਾਂ ਬੌਨਾ ਵਾਟਰ ਕੂਲਰ ਆ।
ਹੋਰ।
ਬੌਨਾ।
ਛੋਟਾ ਜਿਹਾ ਰੱਖਿਆ। ਪਾ ਦੇ, ਪਾ ਦੇ ਵਿੱਚ।
ਧੋ ਦੀਏ। ਇਹ 'ਚ ਕੀ ਆ? ਚੂਰੀ। ਚੂਰੀ ਤਾਂ ਮੇਰੀ ਫੇਵਰੇਟ ਆ, ਬਣਾ ਲਓ, ਬਣਾ ਲਓ।
ਹਾਂ, ਕਾਚ ਬਣਾ ਆਹ ਕਰ
ਖਾਣੀ ਆ ਮੈਂ ਚੂਰੀ।
ਸੱਤ ਨੇ, ਠੀਕ ਆ।
ਸੱਤ ਦੀ ਚੂਰੀ।
ਹੁਣ ਕੀ ਮੰਗਾਵਾਂ?
ਉਰੇ ਮੱਖੀਆਂ ਬਹੁਤ ਆ ਗਈਆਂ ਗਰਮੀ ਕਰਕੇ।
ਖਾਣ ਖਾਣ।
ਖਾਣ ਨੂੰ ਆ ਦੇਖ ਲਿਆਇਆ ਤਾਂ ਇਹ ਬਿਸਕੁਟ।
ਬਿਸਕੁਟ ਜੇ ਲੈ ਕੇ ਆਇਆ ਮੈਂ ਤਾਂ। ਉਹ ਛੋਟੀ ਜਿਹੀ ਵੀ ਕੰਮ ਕਰਾਉਂਦੀ ਹੈ ਬਸ।
ਉਹ ਤਾਂ ਵਿੱਚ ਸ਼ੱਕਰ ਪਾਉਂ। ਸ਼ੱਕਰ, ਸ਼ੱਕਰ।
ਬੀਬੀ ਦਾ ਦਬਦਬਾ ਪੂਰਾ ਹੈ।
ਉਹ ਭਾਈ, ਇਹ ਤਾਂ ਇਹਨਾਂ ਦੀ ਆ।
ਬਿਸਕੁਟ ਲਿਆਂਦੇ ਆ ਮੈਂ ਤਾਂ।
ਹਾਂ।
ਚੀਨੀ ਦੀ ਉਹ ਚੂਰੀ ਖਾਣੀ ਪੈਣੀ। ਮੈਂ ਹੁਣ ਧੁੱਪਾਂ 'ਚ ਨਹੀਂ ਆਉਣਾ ਸ਼ੱਕਰ ਲੈਣਾ।
ਉਹਨਾਂ ਵਿੱਚ ਘਿਓ ਪਾ ਦਿੰਦੇ। ਘਿਓ ਪਾ ਕੇ।
ਤੇ ਹੁਣ ਬਹੁਤ ਜ਼ਿਆਦਾ ਗਰਮ ਹੋ ਗਿਆ ਤੇ ਇਹੀ ਪਕਾਊਗਾ ਹੁਣ ਆਪਣੇ ਰੋਟ ਨੂੰ। ਹੁਣ ਬੀਬੀ ਦੇਖਣਗੇ ਇਹਨੂੰ, ਇਹਨਾਂ ਨੂੰ ਹਟਾ ਕੇ ਵੀ ਪੱਕਿਆ ਕਿ ਨਹੀਂ।
ਕੱਚਾ ਤਾਂ ਨਹੀਂ ਹੈਗਾ ਹੈ?
ਪਤਾ ਹੈ ਮੰਮੀ ਕਿਹੜੀ ਡੈਡੀ ਨੇ। 9 ਵਜੇ ਤੱਕ। 9 ਵਜੇ ਚੜਾਉਣਾ ਹੈ। ਆ ਸਾਡੇ ਪਿੰਡ ਦਾ ਸਭ ਤੋਂ ਕਾਲਾ ਮੁੰਡਾ।
ਆਹ ਦੇਖੋ, ਇੱਦਾਂ ਨਿਕਲਦਾ ਹੁੰਦਾ ਇਹ ਬ੍ਰੈਡ ਟਾਈਪ।
ਤੇ ਫਿਰ ਖੋਂਦੇ ਨੇ ਕੱਪੜਾ ਇੱਕ ਦੂਜੇ ਦੇ ਹੱਥ 'ਚ।
ਫਿਰ ਮੈਨੂੰ ਕਹਦੇ ਕਹਦੇ ਕਰਵਾ ਲਾ, ਮੈਂ ਕਿਹਾ ਮੈਨੂੰ ਨਹੀਂ ਆਉਂਦਾ। ਬੀਬੀ ਕਹਿੰਦੀ ਇਹਨੂੰ ਕੀ ਪਤਾ ਹੁਣ।
ਆ ਮਿੱਠਾ ਪਾਣੀ ਆ ਜਿਹਦੇ ਨਾਲ ਉਹ ਕਰ ਰਹੇ ਆ। ਟੇਸਟੀ ਬਹੁਤ ਹੁੰਦਾ ਹੈ। ਕਲਚਰ, ਇਹ ਰੀਤੀ ਰਿਵਾਜ ਆ ਸਾਡੇ ਪੰਜਾਬ ਦੇ। ਹਾਂਜੀ, ਅੱਛਾ, ਮੈਂ ਤਾਂ ਮੈਨੂੰ ਬੁਲਾਇਆ। ਅਤੇ ਹੋਰ ਵੀ ਮੈਂ ਕੋਸ਼ਿਸ਼ ਕਰਦਾ ਹੁੰਦਾ ਵੀ ਹੋਰ ਇਲਾਕਿਆਂ ਦੇ ਕਿਤੇ ਜਾਵਾਂ ਅਤੇ ਕਲਚਰ ਵਲੋਗ ਬਣਾ ਕੇ ਲਿਆਵਾਂ ਵੀ ਹੋਰ ਇਲਾਕਿਆਂ ਵਿੱਚ ਕਿਹੋ ਜਿਹੇ ਹੁੰਦੇ ਆ। ਅਤੇ ਬਾਕੀ ਹਜੇ ਆਪਣਾ ਚੈਨਲ ਵੀ ਨਹੀਂ ਇੰਨਾ ਗਰੋ ਹੋਇਆ ਵੀ ਆਪਾਂ ਇੰਨੇ ਜੋਗੇ ਹੋਈਏ ਵੀ ਅਲੱਗ ਅਲੱਗ ਜਗ੍ਹਾ ਟਰੈਵਲ ਕਰੀਏ। ਇੰਨੇ ਜੋਗੇ ਤੁਸੀਂ ਉਹ ਕਰਨਾ ਸਬਸਕ੍ਰਾਈਬ ਕਰਕੇ ਅਤੇ ਸ਼ੇਅਰ ਕਰਕੇ, ਤਾਂ ਜੋ ਆਪਾਂ ਵਧੀਆ ਕੰਟੈਂਟ ਪਾਈਏ। ਆਪਣੇ ਕੋਲ ਇੰਨਾ ਸੋਰਸ ਨਹੀਂ ਹੈਗਾ। ਜ਼ਿਆਦਾ ਤੁਸੀਂ ਕਹਿੰਦੇ ਹੋਵੋਗੇ ਵੀ ਧਾਰਮਿਕ ਵਗੈਰਾ ਦਿਖਾ ਰਿਹਾ। ਮੈਨੂੰ ਇੱਦਾਂ ਹੁੰਦਾ ਵੀ ਕਲਚਰ ਦੇ ਰਿਲੇਟਡ ਪਾਵਾਂ ਜੋ ਵੀ ਹੁੰਦਾ, ਚਾਹੇ ਉਹ, ਕਿਉਂਕਿ ਕਲਚਰ 'ਚ ਆਪਣੇ ਸਾਰੇ ਧਰਮ ਆ ਜਾਂਦੇ ਆ, ਸਾਰੇ ਇੱਕੋ ਹੀ ਹੁੰਦੇ ਆ। ਪੁਰਾਣੇ ਜ਼ਮਾਨਿਆਂ 'ਚ ਤਾਂ ਸਾਰਿਆਂ ਨੂੰ ਇੱਕੋ ਹੀ ਮੰਨਿਆ ਜਾਂਦਾ ਸੀਗਾ। ਦੋ ਹੋਰ। ਓ ਹੋ ਹੋ, ਬੱਕਰੀਆਂ ਆਈਆਂ, ਕੁੱਤੇ ਮਗਰ ਪੈ ਗਏ। ਆਹ ਦੇਖ ਕੇ ਮੈਂ ਐਪਰੀਸ਼ੀਏਟ ਕਰਦਾ ਕੁੱਤਿਆਂ ਨੂੰ, ਕਹਿੰਦਾ ਬੁਰਕ ਮਾਰੋ, ਐ ਨਹੀਂ ਕਰੀਦਾ ਹੁੰਦਾ। ਇੱਧਰ ਆ ਗਈਆਂ ਬੱਕਰੀਆਂ, ਇੱਕ ਉਹ ਚਲੀ ਗਈ, ਉਹਨੇ ਫੜ ਲਈ। ਉਹ ਦੇਖ, ਉਹ ਮੁੰਡਾ ਤੇਜ਼ ਆ। ਕੋਈ ਨਾ ਕੋਈ ਇੱਥੇ ਮੂਵਮੈਂਟ ਹੁੰਦਾ ਹੀ ਰਹਿੰਦਾ। ਆਹ ਦੇਖ ਕਿਵੇਂ ਘੜੀਸ ਕੇ ਲੈ ਕੇ ਚੱਲੇ ਆ। ਉਹ ਭਜਾ ਲੈ ਕੇ ਜਿਵੇਂ ਕੁੱਤਾ ਹੁੰਦਾ।
ਇਹ ਦਾਣੇ ਪਾਉਣੇ
ਹਾਂ, ਇਹਨੇ ਸੌਰੀ ਮੰਗੀ ਦੀ ਹਨਾ। ਉਹ ਕੌਣ ਵਾਲੀ, ਮੈਂ ਕਿਹਾ ਪਿਛਲੀ ਵਾਰ ਵੀ ਆਏ ਸੀ ਅਸੀਂ, ਉਹ 2 ਸਾਲ ਹੋ ਗਏ ਸ਼ਾਇਦ ਹਨਾ, 2 ਸਾਲ ਪਹਿਲਾਂ ਦੀ ਗੱਲ ਆ। ਕੌਂ ਅਸੀਂ ਨਾ ਉੱਥੇ ਰੱਖਿਆ ਸੀਗਾ ਕੋਈ, ਉਹਨਾਂ ਨੇ ਕੁੱਤਿਆਂ ਨੇ ਖਾ ਲੈਣਾ ਸੀਗਾ।
ਕੀ ਵੀਰੇ?
ਇਹਨੇ ਕੋਈ ਕੌਂ ਕੂ ਨੂੰ ਕੋਈ ਗੱਲ ਹੋ ਗਈ ਸੀਗੀ।
ਮੈਂ ਵੜਿਆ ਸੀ ਵੀਰੇ, ਮੈਂ ਵੀ ਨਾਲੇ ਬੈਠਾ ਹੋਣਾ ਇਹੀ ਨਾ।
ਹਾਂ, ਇਹਦੇ ਇਹ ਹਾਂ ਇਹਦੇ ਠੁੰਗਾ ਮਾਰਦਾ ਸੀਗਾ ਉਹ।
ਓਏ ਓਏ ਰੇ ਇਹਦੇ ਇਹਨੇ ਕਿਹੜੇ
ਹਾਂ, ਬਸ ਹੋ ਗਿਆ। ਰੌਣਕਾਂ ਦੇਖੋ। ਨਾ ਨਾ, ਵੀਡੀਓ ਬਣ ਰਹੀ ਆ, ਮੂਵੀ ਬਣਦੀ ਆ, YouTube ਤੇ ਦੇਖ ਲਿਓ। ਮੈਂ ਮਜ਼ਾਕ ਨਹੀਂ ਕਰਦਾ, YouTube ਤੇ ਦੇਖ ਲਿਓ, ਤੁਹਾਡੀ ਫੋਟੋ ਆ ਜੂਗੀ। ਆ ਲਓ।
ਠੀਕ ਆ ਵੀਰੇ।
ਇਹ ਕਹਿੰਦੇ ਵੀਡੀਓ ਬਣਾਉਣ ਲੱਗ ਗਿਆ, ਵੀਡੀਓ ਬਣਾਉਣ ਲੱਗ ਗਿਆ।
ਵੀਡੀਓ ਗਿਆ ਉਹਨੇ।
ਆਹਾ, ਹਾਂ, ਸੇਮ ਡਿਟੋ ਕਾਪੀ। ਪਕੌੜੀ ਕਹਿੰਦੇ ਮੋਟੀਆਂ ਪਕੌੜੀਆਂ ਖਾਣ ਦਾ ਸ਼ੌਕੀਨ ਹੈ, ਕਹਿੰਦੇ ਮੋਟੀਆਂ ਪਕੌੜੀਆਂ ਖਾਣ ਦਾ ਸ਼ੌਕੀਨ ਚੱਲਿਆ ਢੋਲ ਵਜਾਉਣ। ਚੱਲ ਚੱਲ ਵਜਾ। ਓ ਓ ਓਏ, ਮੇਰੀ ਗੱਲ ਸੁਣ, ਤੂੰ ਇਹਦੇ ਕੋਲ ਖੜ ਕੇ ਕਹਿ ਕੇ ਮੋਟੀਆਂ ਪਕੌੜੀਆਂ ਖਾਣ ਦਾ ਸ਼ੌਕੀਨ ਹੈ। ਅੰਦਰੋਂ ਵੀ ਲੈ ਲਈ।
ਉਹ ਤਾਂ ਬਾਬਾ ਜੀ ਦੀ ਆ। ਆਹ ਦੋ ਤਾਂ ਉਹਨਾਂ ਦੇ ਹੀ ਆ।
ਇਹ ਤਾਂ ਬਾਬਾ ਨੇ ਲੈ ਜਾਣੀਆਂ, ਉਧਰ ਲੈ ਚੱਲ।
ਉਧਰ ਹੀ ਕਹਿੰਦੇ।
ਸਿਧਾਰਥ ਸ਼ੁਕਲਾ, ਸਿਧਾਰਥ ਬਸ ਕਰਦਾ ਹੁਣ। ਚੂਰੀ ਲਿਆਓ ਉਰੇ, ਖਾਈਏ।
ਖਾ ਲਓ।
ਚੂਰੀ ਖਾ ਲਓ ਭਾਈ। ਉਹ ਬੜੇ ਸਾਰੇ ਬੜੇ ਸਾਰੇ ਮਨ ਵੀ ਖਾ ਲਓ।
ਕੀੜਾ ਵੀ ਖਾਂਦਾ, ਕੀੜਾ ਤੇ ਚੱਕ ਦੋ। ਕੀੜਾ ਤੇ ਚੱਕ ਦੋ।
ਕੀੜਾ ਵਿੱਚੇ ਰਗੜ ਦੇ।
ਉਹ ਕੀੜਾ ਆ ਗਿਆ।
ਉਹ ਯਾਰ ਕੀੜਾ ਦੰਦੀ ਨਾ ਵੱਢੇ।
ਕਿੱਥੇ ਆ ਗਿਆ?
ਹਾਏ,
ਕਿੱਥੇ ਗਿਆ?
ਪਟਿਆਲਾ ਹੈ ਕਹਿੰਦੀ, ਪਟਿਆਲਾ ਕਹਿੰਦੇ ਨੇ ਇਹਨੂੰ।
ਮੱਥਾ ਟੇਕਦੇ ਟੇਕਦੇ ਸਾਨੂੰ ਹਨੇਰਾ ਹੋ ਗਿਆ ਅੱਜ। ਲੇਟ ਆਏ ਸੀਗੇ ਥੋੜ੍ਹਾ ਜਿਹਾ। ਇੱਕ ਤਾਂ ਗਰਮੀ ਬਹੁਤ ਆ, ਧੁੱਪ ਬਹੁਤ ਹੁੰਦੀ ਆ, ਥੋੜ੍ਹਾ ਦੁਪਹਿਰ ਤੋਂ ਬਾਅਦ ਹੀ ਆਏ ਸੀਗੇ। ਅਤੇ ਚਲੋ ਠੀਕ ਹੋ ਗਿਆ, ਰੋਟ ਵੀ ਲੱਗ ਗਿਆ। ਹੁਣ ਆਪਾਂ ਚੱਲਦੇ ਹਾਂ ਘਰ ਨੂੰ।
ਅਸੀਂ ਬਾਬਾ ਜੀ ਨੂੰ ਛੱਡਣ ਚਲੇ ਗਏ ਸੀ ਜਿਹਨਾਂ ਨੇ ਰੋਟ ਲਵਾਇਆ ਸੀ। ਅਤੇ ਦੇਖੋ ਕਿੰਨੀ ਸ਼ਾਂਤੀ ਹੋ ਗਈ, ਸਾਰੇ ਚਲੇ ਗਏ ਘਰ ਨੂੰ, ਬਹੁਤ ਹਨੇਰਾ ਹੋ ਗਿਆ। ਅਤੇ ਆਪਾਂ ਵੀ ਹੁਣ ਜਾਣਾ ਹੈ ਬਹੁਤ ਦੂਰ। ਅਤੇ ਗਗਨ ਨੇ ਇਹਦੇ ਨਾਲ ਫੋਟੋਆਂ ਖਿਚਾਈਆਂ। ਜਾਂਦੇ ਹੋਏ ਅਸੀਂ ਇੱਥੇ ਰੁਕੇ ਸੀਗੇ, ਥੋੜ੍ਹੀ ਜਿਹੀ ਭੁੱਖ ਲੱਗੀ ਸੀਗੀ, ਘਰ ਨੂੰ ਲੈ ਚੱਲਦੇ ਹਾਂ ਕੁਛ। ਚੱਲੀਏ ਹੁਣ ਘਰ ਨੂੰ ਪਾ ਕੇ ਸਮਾਨ, ਹੈ ਨਾ। ਚਲੋ।